ਪੰਜਾਬ ਦੇ ਵਿੱਚ ਹਰ ਰੋਜ਼ ਵਧ ਰਹੀ ਗਰਮੀ ਨੂੰ ਲੈ ਕੇ ਵਾਇਸ ਲੈਸ ਸੈਕਿੰਡ ਹੋਮ ਸੰਸਥਾ ਵੱਲੋਂ ਬੇਜ਼ੁਬਾਨ ਪਸ਼ੂਆਂ ਤੇ ਪੰਛੀਆਂ ਦੇ ਲਈ ਲਗਾਤਾਰ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਇਸ ਮੌਕੇ ਸੇਵਾ ਸੰਸਥਾ ਦੇ ਮੁਖੀ ਨਵੀਨ ਗਰੋਵਰ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੇਸ਼ੱਕ ਹੁਸ਼ਿਆਰਪੁਰ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਨੇ ਜੋ ਕਿ ਹਰ ਰੋਜ਼ ਬੇਜ਼ੁਬਾਨ ਪਸ਼ੂਆਂ ਦੇ ਲਈ ਤੇ ਪੰਛੀਆਂ ਦੇ ਲਈ ਖਾਣ ਪੀਣ ਦੇ ਫਰੂਟ ਵਗੈਰਾ ਜਾਂ ਫਿਰ ਚਾਰੇ ਦਾ ਬੰਦੋਬਸਤ ਕਰਦੀਆਂ ਨੇ, ਪਰ ਹਰ ਰੋਜ਼ ਵੱਧ ਰਹੀ ਗਰਮੀ ਨੂੰ ਲੈ ਕੇ ਜਿੱਥੇ ਬਾਰਿਸ਼ ਨਾ ਹੋਣ ਦੇ ਕਾਰਨ ਜੰਗਲਾਂ ਦੇ ਵਿੱਚ ਪਸ਼ੂ ਪੰਛੀ ਪਾਣੀ ਦੀ ਦਿੱਕਤਾਂ ਦੇ ਨਾਲ ਮਰ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਸਾਡੇ ਸੰਸਥਾ ਦੇ ਵੱਲੋਂ ਪਾਣੀ ਦਾ ਟੈਂਕਰ ਲੈ ਕੇ ਰੋਜ਼ ਹੁਸ਼ਿਆਰਪੁਰ ਦੇ ਨਾਲ ਲੱਗਦੇ ਹਿਮਾਚਲ ਦੇ ਵਿੱਚ ਪਾਣੀ ਦੇ ਟੈਂਕਰ ਲੈ ਕੇ ਸੜਕਾਂ ਉੱਪਰ ਬਣੇ ਪਸ਼ੂਆਂ ਦੇ ਲਈ ਪਾਣੀ ਪੀਣ ਦੇ ਲਈ ਜੋ ਸਥਾਨ ਨੇ ਉੱਥੇ ਪਾਣੀ ਪਹੁੰਚਾਇਆ ਜਾ ਰਿਹਾ, ਤਾਂ ਜੋ ਹਰ ਰੋਜ਼ ਪਿਆਸ ਦੇ ਨਾਲ ਪਸ਼ੂ ਪੰਛੀ ਜੋ ਮਰ ਰਹੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਇਸ ਦੇ ਨਾਲ ਹੀ ਨਵੀਨ ਗਰੋਵਰ ਨੇ ਕਿਹਾ ਹੈ ਕਿ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਸਾਡੀ ਅਪੀਲ ਹੈ ਕਿ ਸਾਡਾ ਵੱਧ ਤੋਂ ਵੱਧ ਸਾਥ ਦੇਣ, ਤਾਂ ਜੋ ਅਸੀਂ ਪਸ਼ੂ ਪੰਛੀਆਂ ਨੂੰ ਇਸੇ ਤਰ੍ਹਾਂ ਨਾਲ ਬਚਾਉਂਦੇ ਰਹਿ ਸਕੀਏ।
ਮੇਰਾ ਨਾਮ ਜੀ ਨਵੀਨ ਗਰੋਵਰ ਹੈਗਾ ਤੇ ਆਪਣੀ ਐਨ ਜੀ ਓ ਜਿਹੜੀ ਵਾਇਸਲੈਸ ਸੈਕਿੰਡ ਇਨਿੰਗ ਹੋਮ ਹੈਗੀ ਆ, ਜਿਹੜੀ ਕਿ ਆਪਾਂ ਸਟ੍ਰੇ ਐਨੀਮਲਸ, ਜਿੱਦਾਂ ਕਿ ਬੇਸਹਾਰਾ ਹਾਲਤ ਦੇ ਵਿੱਚ ਰੋਡ ਦੇ ਉੱਪਰ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਹੁੰਦੇ ਆ, ਉਹਨਾਂ ਦਾ ਰੈਸਕਿਊ ਕਰ ਰਹੇ ਆ। ਜਿਹਦੇ ਨਾਲ ਦੀ ਨਾਲ ਜਿੱਦਾਂ ਕਿ ਇਸ ਵੇਲੇ ਬਹੁਤ ਹੀ ਜ਼ਿਆਦਾ ਤਪਦੀ ਹੋਈ ਗਰਮੀ ਦੇ ਵਿਚਕਾਰ ਹਰ ਕਿਸੇ ਨੂੰ ਪਾਣੀ ਦੀ ਜ਼ਰੂਰਤ ਆ, ਉੱਥੇ ਹੀ ਆਪਾਂ ਦੇਖਦੇ ਆ ਕਿ ਜਿਹੜੇ ਐਸੇ ਬੇਜ਼ੁਬਾਨ ਹੈਗੇ ਆ, ਪਰਮਾਤਮਾ ਦੇ ਬਣਾਏ ਹੋਏ ਜਿਹੜੇ ਜੀਅ ਆ, ਜਿਨ੍ਹਾਂ ਦੇ ਕੋਲ ਕੋਈ ਵੀ ਸਾਧਨ ਨਹੀਂ ਹੈ ਪਾਣੀ ਦਾ। ਜਿੱਦਾਂ ਕਿ ਆਪਾਂ ਪੰਜਾਬ ਹਿਮਾਚਲ ਬਾਰਡਰ 'ਤੇ ਇੱਧਰੋਂ ਊਨਾ ਰੋਡ 'ਤੇ ਦੇਖ ਲਈਏ, ਚਾਹੇ ਆਪਾਂ ਮੰਗੂਵਾਲ ਵਾਲੀ ਸਾਈਡ 'ਤੇ ਉੱਪਰ ਦੇਖ ਲਈਏ। ਮੰਗੂਵਾਲ ਵਾਲੀ ਸਾਈਡ 'ਤੇ ਤਾਂ ਫਿਰ ਵੀ ਸਾਨੂੰ ਕਈ ਤਰ੍ਹਾਂ ਦੇ ਡੈਮ ਦਿਖ ਜਾਂਦੇ ਆ, ਪਰ ਊਨਾ ਸਾਈਡ 'ਤੇ ਕੋਈ ਡੈਮ, ਕੋਈ ਪਾਣੀ ਦੀ ਪਾਈਪਲਾਈਨ ਜਾਂ ਕੋਈ ਵੀ ਬੋਰ ਵਗੈਰਾ ਇੱਦਾਂ ਦਾ ਸਾਧਨ ਨਹੀਂ ਹੈ। ਜਿਸ ਵਜ੍ਹਾ ਦੇ ਕਰਕੇ ਅੱਜ ਤੋਂ ਦਸ ਤੋਂ ਬਾਰਾਂ ਸਾਲ ਪਹਿਲਾਂ ਉੱਧਰ ਜਦੋਂ ਘੁੰਮਣ ਗਏ ਤਾਂ ਪਤਾ ਲੱਗਾ ਕਿ ਪਾਣੀ ਦੀ ਕਿੰਨੀ ਜ਼ਰੂਰਤ ਆ। ਉਸ ਵੇਲੇ ਇੱਕ ਪਲਾਸਟਿਕ ਦੀ ਕੈਨੀ ਜਿਹੜੀ ਪੰਜਾਹ ਲੀਟਰ ਦੀ ਲੈ ਕੇ ਆਪਾਂ ਜਾਈਦਾ ਸੀਗਾ ਪਾਣੀ ਪਾਣ, ਫਿਰ ਹੌਲੀ ਹੌਲੀ ਦੋ ਤਿੰਨ ਕੈਨੀਆਂ ਲੈ ਕੇ ਜਾਣੀਆਂ ਸ਼ੁਰੂ ਕਰਤੀਆਂ। ਪਰ ਜਿੱਦਾਂ ਕਿ ਉੱਥੇ ਜ਼ਿਆਦਾ ਡਿਮਾਂਡ ਹੋਣ ਦੀ ਵਜ੍ਹਾ ਦੇ ਕਰਕੇ ਫਿਰ ਆਪਾਂ ਕਿਰਾਏ 'ਤੇ ਪਾਣੀ ਦਾ ਟੈਂਕਰ ਲੈ ਕੇ ਜਾਣਾ ਸ਼ੁਰੂ ਕੀਤਾ। ਫਿਰ ਵੀ ਜਿੱਦਾਂ ਪੂਰਾ ਨਹੀਂ ਪੈਂਦਾ ਸੀਗਾ ਪਾਣੀ, ਅਤੇ ਸਾਨੂੰ ਹੁਣ ਆਪਣਾ ਹੀ ਟੈਂਕਰ ਮਿਲ ਚੁੱਕਾ ਹੈ, ਜਿਹੜਾ ਕਿ ਆਪਾਂ ਜਦੋਂ ਦਿਲ ਕੀਤਾ, ਰਾਤ ਨੂੰ, ਸਵੇਰੇ, ਦੁਪਹਿਰੇ, ਸ਼ਾਮੀ, ਕਿਸੇ ਵੀ ਦਿਨ ਪਾਣੀ ਦੀ ਸੇਵਾ, ਜਦੋਂ ਸਾਨੂੰ ਲੱਗਦਾ ਕਿ ਉੱਥੇ ਕਮੀ ਹੈਗੀ ਆ, ਉੱਥੇ ਪਾਣੀ ਦੀ ਸੇਵਾ ਲੈ ਕੇ ਪਹੁੰਚੀਦਾ, ਤਾਂ ਕਿ ਉੱਥੇ ਕੋਈ ਵੀ ਜਿਹੜਾ ਬੇਜ਼ੁਬਾਨ ਹੈਗਾ ਆ, ਕਈ ਸਾਰੇ ਉੱਥੇ ਗਊਧਨ ਹੈਗੇ ਆ ਅਤੇ ਕਈ ਸਾਰੀ ਬਾਨਰ ਸੈਨਾ ਆ, ਹਿਰਨ ਹੈਗੇ ਆ, ਬਾਰਾਂਸਿੰਗੇ ਹੈਗੇ ਆ, ਹੋਰ ਵੀ ਜਿਹੜੇ ਜੀਵ ਹੈਗੇ ਆ ਜਿਹੜੇ ਉੱਥੇ ਸਾਡੀ ਵੇਟ ਕਰਦੇ ਹੁੰਦੇ ਆ ਕਿ ਪਾਣੀ ਲੈ ਕੇ ਆਉਣਗੇ। ਤੋ ਜਦੋਂ ਆਪਾਂ ਪਾਣੀ ਲੈ ਕੇ ਜਾਂਦੇ ਹਾਂ, ਟਰੈਕਟਰ ਦੀ ਆਵਾਜ਼ ਦੇ ਨਾਲ ਹੀ ਉਹ ਹੋਦੀਆਂ ਦੇ ਕੋਲ ਆਪ ਆ ਜਾਂਦੇ, ਨਹੀਂ ਤਾਂ ਇੰਨੇ ਸੈਂਸਟਿਵ ਜੀਵ ਉਹ ਬੰਦੇ ਤੋਂ ਡਰਦੇ ਆ ਕਿ ਸਾਨੂੰ ਇਹ ਫੜ ਕੇ ਨਾ ਲੈ ਜਾਣ, ਅਤੇ ਸਾਡੇ ਹੱਥੋਂ ਪਾਈਪ ਫੜ ਕੇ ਡਾਇਰੈਕਟ ਪਾਈਪ ਤੋਂ ਪਾਣੀ ਪੀਂਦੇ ਆ। ਕਈ ਇੱਦਾਂ ਦੀਆਂ ਸਾਡੇ ਕੋਲ ਕਲਿੱਪਸ ਹੈਗੇ ਆ ਜਿਹਦੇ ਵਿੱਚ ਪਤਾ ਲੱਗਦਾ ਕਿ ਸਾਡਾ ਇੱਥੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜੋ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਸਾਡੀ ਕੋਈ ਵੇਟ ਕਰਦਾ ਪਿਆ।